ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਜੋ ਟੌਪਿਕ ਹੈ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ, ਇਹ ਹੈ ਸੱਚੀ ਭਵਿੱਖਬਾਣੀ। ਗੁਰੂ ਸਾਹਿਬਾਨ ਵੱਲੋਂ ਨਵੀਂ ਨਿਵੇਕਲੀ ਵਿਚਾਰਧਾਰਾ ਨੇ ਮਨੁੱਖ ਦੀ ਸੋਚ ਵਿੱਚ ਵੱਡੀ ਤਬਦੀਲੀ ਦਾ ਬੀਜ ਪਾ ਦਿੱਤਾ ਸੀ, ਜੋ ਹੌਲੀ-ਹੌਲੀ ਪੁੰਗਰਦਾ, ਵੱਧਦਾ, ਵਿਕਾਸ ਕਰਦਾ ਗਿਆ। ਗੁਰਬਾਣੀ ਨੂੰ ਧਰਮ ਦੇ ਕਰਮਕਾਂਡੀ ਜਿਹੇ ਦਾਇਰੇ ਵਿੱਚ ਸੀਮਿਤ ਕਰ ਦਿੱਤਾ ਗਿਆ ਹੈ, ਜਦੋਂ ਕਿ ਇਸ ਨੂੰ ਪੂਜਣ ਨਾਲ, ਇਸ ਦੇ ਕਈ ਤਰ੍ਹਾਂ ਦੇ ਪਾਠਾਂ ਨਾਲ ਕੁਝ ਨਹੀਂ ਸੰਵਰਨਾ, ਸਗੋਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ ਆਪਣੇ ਜੀਵਨ ਨੂੰ ਉਸ ਸੰਚੇ ਵਿੱਚ ਢਾਲਣਾ ਹੈ। ਗੁਰੂ ਸਾਹਿਬ ਨੇ ਖੁਦ ਬਾਣੀ ਉਚਾਰਨ ਕੀਤੀ, ਖੁਦ ਹੀ ਉਸ ਬਾਣੀ ਨੂੰ ਲੋਕਾਂ ਤੱਕ ਪਹੁੰਚਾਉਣ ਦੇ, ਸਿਖਾਉਣ ਦੇ ਬੰਨ੍ਹ ਨੂੰ ਬੰਨ੍ਹੇ ਤਰੀਕੇ ਲੱਭੇ। ਹਰ ਤਰ੍ਹਾਂ ਦੇ ਪ੍ਰਬੰਧਕੀ ਕੰਮ ਉਹਨਾਂ ਨੇ ਖੁਦ ਸੰਭਾਲੇ। ਹੱਕ ਸੱਚ 'ਤੇ ਪਹਿਰਾ ਦਿੰਦਿਆਂ ਜੇਕਰ ਮੁਸੀਬਤਾਂ ਆਈਆਂ, ਤਸੀਹੇ ਝੱਲਣੇ ਪਏ ਤਾਂ ਇਹ ਵੀ ਉਹਨਾਂ ਨੇ ਝੱਲੇ। ਜਾਨ ਦੀ ਬਾਜੀ ਲਾਉਣੀ ਪਈ ਤਾਂ ਇਸ ਤੋਂ ਵੀ ਡਰੇ ਨਹੀਂ, ਘਾਬਰੇ ਨਹੀਂ, ਸੀਸ ਤੱਕ ਵਾਰ ਦਿੱਤੇ। ਇਸ ਸਾਰੇ ਘਟਨਾਕ੍ਰਮ ਨੂੰ ਸੁਣਦਿਆਂ ਵੇਖਦਿਆਂ ਪੱਥਰ ਪਿਘਲਣ ਲੱਗ ਪੈਂਦੇ ਨੇ, ਜਾਨਵਰ ਬੰਦੇ ਬਣਨੇ ਬਣਨ ਲੱਗ ਪੈਂਦੇ ਨੇ। ਜਿਹੜੇ ਖੁਦ ਬੰਦੇ ਬਣ ਜਾਂਦੇ ਸੀ, ਉਹਨਾਂ ਨੂੰ ਹੋਰ ਥਾਵਾਂ 'ਤੇ ਬੰਦੇ ਬਣਾਉਣ ਲਈ ਸੇਵਾ 'ਤੇ ਭੇਜਿਆ ਜਾਂਦਾ ਸੀ। ਜਿਵੇਂ ਉੱਚੀਆਂ ਥਾਵਾਂ ਤੋਂ ਪਾਣੀ ਨਿਵਾਣਾਂ ਵੱਲ ਰਿੜ੍ਹਦਾ ਹੋਇਆ ਅੱਗੇ ਦਾ ਸਫ਼ਰ ਸ਼ੁਰੂ ਕਰਦਾ ਹੈ, ਨਾਲਿਆਂ ਤੋਂ ਨਦੀਆਂ 'ਤੇ, ਨਦੀਆਂ ਤੋਂ ਦਰਿਆ ਬਣ ਕੇ ਸ਼ੂਕਦਾ ਹੈ। ਦਰਿਆ ਕਿਸੇ ਤੋਂ ਰਸਤਾ ਪੁੱਛ ਕੇ ਨਹੀਂ ਚੱਲਦਾ, ਪਰ ਫਿਰ ਵੀ ਆਪਣੀ ਮੰਜ਼ਿਲ ਵੱਲ ਚੱਲ ਪੈਂਦਾ ਹੈ। ਅਣਗਿਣਤ ਰੁਕਾਵਟਾਂ ਨੂੰ ਤੋੜਦਾ ਸਮੁੰਦਰ ਵਿੱਚ ਸਮਾ ਜਾਂਦਾ ਹੈ। ਇਸੇ ਤਰ੍ਹਾਂ ਸਿੱਖ ਅੱਗੇ ਵਧ ਰਹੇ ਸਨ, ਪਰ ਹਾਲੀ ਮੰਜ਼ਿਲ ਬਹੁਤ ਦੂਰ ਸੀ। ਗੁਰਬਾਣੀ ਦੇ ਉਪਦੇਸ਼ ਨੇ ਜਗਿਆਸੂਆਂ ਦੇ ਮਨਾਂ ਤੋਂ ਅਣਮਿਣਵੇਂ ਵਜ਼ਨ ਉਤਾਰ ਦਿੱਤੇ। ਨਰਕ ਸੁਰਗ ਦੇ ਦਰਵਾਜ਼ੇ ਗੁਰਬਾਣੀ ਨੇ ਤੋੜ ਦਿੱਤੇ। ਪਾਪ ਪੁੰਨ ਨੂੰ ਗਲੋਂ ਲਾਹ ਸੁੱਟਿਆ। ਤੀਰਥਾਂ ਦੀ ਭਟਕਣਾ ਗੁਰਬਾਣੀ ਨੇ ਮੁਕਾ ਦਿੱਤੀ। ਦੇਵੀਆਂ ਦੇਵਤੇ ਜਿੱਥੋਂ ਆਏ ਸੀ ਉਸੇ ਰਾਹ ਵਾਪਸ ਘੱਲ ਦਿੱਤੇ। ਮੰਗਤਿਆਂ ਪੁਜਾਰੀਆਂ ਦੇ ਠੂਠੇ ਤੋੜ ਦਿੱਤੇ। ਵਿਹਲੜਾਂ ਨੂੰ ਕਿਰਤੀ ਬਣਾ ਦਿੱਤਾ। ਜਾਤ ਪਾਤੀ ਨਫ਼ਰਤ ਖਤਮ ਕਰਕੇ ਸਾਰੇ ਇੱਕੋ ਪਿਤਾ ਦੇ ਪੁੱਤਰ ਧੀਆਂ ਹੋਣ ਦਾ ਗੁਰੂ ਸਾਹਿਬ ਨੇ ਐਲਾਨ ਕਰ ਦਿੱਤਾ। ਚੂੜੀਆਂ ਅਤੇ ਗਾਨਿਆਂ ਦੀ ਥਾਵੇਂ ਕੜੇ ਪਹਿਨਾ ਦਿੱਤੇ। ਜੰਝੂ ਦੀ ਥਾਂ ਤੇਗਾਂ ਪਹਿਨਾ ਦਿੱਤੀਆਂ। ਟੱਲੀਆਂ ਦੀ ਥਾਵੇਂ ਨਗਾਰੇ ਵਜਾ ਦਿੱਤੇ। ਧੋਤੀਆਂ ਲੰਗੋਟੀਆਂ ਦੀ ਥਾਂ ਕਛਹਿਰੇ ਪਹਿਨਾ ਦਿੱਤੇ। ਬੋਦੀ ਦੀ ਥਾਂ ਦਸਤਾਰੇ ਬਣਵਾ ਦਿੱਤੇ। ਦੁਰਕਾਰੇ ਫਿਟਕਾਰੇ ਸ਼ੂਦਰ ਘੋੜਿਆਂ ਦੇ ਸਵਾਰ ਕਰਾ ਦਿੱਤੇ, ਸਰਦਾਰ ਬਣਾ ਦਿੱਤੇ। ਵੇਦਾਂ, ਪੁਰਾਣਾਂ, ਸਿਮਰਤੀ ਦੀ ਸਿਮਰਤੀਆਂ ਦੀ ਥਾਂ ਗੁਰਬਾਣੀ ਦੇ ਸਰਲ ਤੇ ਸੌਖੇ ਉਪਦੇਸ਼ ਆਮ ਇਨਸਾਨ ਦੇ ਮਨਾਂ ਵਿੱਚ ਟਿਕਾ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲ ਸਰਕਾਰ ਨੂੰ ਅੱਠ ਸਾਲ ਤੱਕ ਆਪਣੀ ਸ਼ਕਤੀ ਦਾ ਲੋਹਾ ਮਨਵਾਇਆ, ਸਿੱਖ ਰਾਜ ਦੇ ਝੰਡੇ ਝੁਲਾਏ। ਅੰਤ ਬੰਦਾ ਸਿੰਘ ਅਤੇ ਸਾਥੀਆਂ ਦੀ ਦਰਦਨਾਕ ਸ਼ਹੀਦੀ ਹੋ ਗਈ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਸਿੱਖ ਦਾ ਸਿਰ ਵੱਢ ਕੇ ਲਿਆਉਣ ਵਾਲੇ ਨੂੰ ਵੱਡਾ ਇਨਾਮ ਮਿਲਦਾ ਸੀ। ਸਿੱਖਾਂ ਦਾ ਘਰ ਲੁੱਟ ਲੈਣ ਦੀ ਸਰਕਾਰ ਵੱਲੋਂ ਇਜਾਜ਼ਤ ਮਿਲੀ ਹੋਈ ਸੀ। ਸਿੱਖਾਂ ਦੀਆਂ ਜੁਆਨ ਔਰਤਾਂ ਨੂੰ ਜਬਰ ਜਨਾਹ ਦਾ ਸ਼ਿਕਾਰ ਬਣਾਇਆ ਜਾਂਦਾ ਸੀ। ਦੁੱਧ ਪੀਂਦੇ ਮਾਸੂਮ ਬੱਚਿਆਂ 'ਤੇ ਵੀ ਰਹਿਮ ਨਾ ਕੀਤਾ ਗਿਆ। ਸਿੱਖ ਟੱਪਰੀਵਾਸ ਬਣ ਗਏ, ਜੰਗਲੀ ਵਾਸਾ ਕਰ ਲਿਆ, ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਤੋਂ ਵਾਂਝੇ ਹੋ ਗਏ। ਛੋਲਿਆਂ ਦੇ ਭੁੱਜੇ ਦਾਣੇ ਤੇ ਗੁੜ ਗੁੜ ਦੀ ਰੋੜੀ ਨਾਲ ਛੱਪੜਾਂ, ਦਰਿਆਵਾਂ ਦਾ ਪਾਣੀ ਪੀ ਕੇ ਸਰੀਰ ਨੂੰ ਜੀਵਤ ਰੱਖਿਆ ਸੀ। ਸਰਕਾਰੀ ਬੰਦੇ ਅਤੇ ਉਹਨਾਂ ਦੇ ਟੁੱਕੜ ਬੋਚ ਹਰ ਸਮੇਂ ਸਿੱਖਾਂ ਦਾ ਪਿੱਛਾ ਕਰਦੇ ਸਨ। ਸੰਨ ਸਤਾਰਾਂ ਸੌ ਪੰਤਾਲੀ ਅਤੇ ਸਤਾਰਾਂ ਸੌ ਬਾਹਠ ਵਿੱਚ ਸਿੱਖਾਂ ਦੇ ਦੋ ਘੱਲੂਘਾਰਿਆਂ ਦਾ ਜ਼ਿਕਰ ਵੀ ਤਨ ਮਨ 'ਤੇ ਝੱਲਿਆ। ਪੰਜਾਬ ਨੂੰ ਛੱਡ ਕੇ ਪਹਾੜਾਂ ਵਿੱਚ ਦਿਨ ਕਟੀ ਕਰਨੀ ਪਈ। ਰਾਜਸਥਾਨ ਦੇ ਮਾਰੂਥਲਾਂ ਵਿੱਚ ਡੇਰੇ ਲਾਉਣੇ ਪਏ। ਪੰਜਾਬ ਦੇਸ਼ ਦੇ ਦੁਸ਼ਮਣਾਂ ਨਾਲ ਨਿੱਤ ਜੰਗਾਂ ਹੁੰਦੀਆਂ। ਕਈ ਵਾਰੀ ਸਿੱਖਾਂ ਦੇ ਆਪਸੀ ਟਕਰਾਓ ਵੀ ਹੋ ਜਾਂਦੇ, ਜਿਸ ਵਿੱਚ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ। ਇਸ ਕਠੋਰ ਸਮੇਂ ਨੂੰ ਬਿਆਨ ਕਰਦੀ ਗਿਆਨੀ ਗਿਆਨ ਸਿੰਘ ਦੀ ਇੱਕ ਕਵਿਤਾ ਹੈ। ਫਿੱਡਾ ਜੈਸਾ ਟਟੂਆ ਔ ਜੂਲੜਾ ਸਾ ਕਾਠ ਪਾਓ, ਫਿੱਡਾ ਜੈਸਾ ਟਟੂਆ ਔ ਜੂਲੜੂ ਸਾ ਕਾਠੀ ਪਾਏ, ਰਸੜੀ ਲਗਾਮ ਅਤੇ ਰਸੜੂ ਰਕਾਬ ਜੂ, ਪਾਟਿਆ ਸਾ ਕਛੜੂ ਤੇ ਨੀਲੜੂ ਸਾ ਚਾਦਰੂ ਹੈ, ਡੁੱਚੂ ਜੈਸਾ ਪਾਗੜੂ ਬਣਾਇਆ ਸਿਰ ਤਾਜ ਜੂ, ਟੁੱਟਾ ਜੈਸਾ ਤੇਗੜੂ ਤੇ ਲੀਰੜੂ ਮਿਆਨ ਜਾਕੋ, ਗੱਠ ਸੱਠ ਗਾਤਰਾ ਬਣਾਇਆ ਸਭ ਸਾਜ ਜੂ, ਨਾਮ ਤੋਂ ਅਕਾਲੜੂ ਸੋ ਫਿਰੈ ਬੁਰੇ ਹਾਲੜੂ ਸੋ, ਲੂਟ ਕੂਟ ਖਾਵਣੇ ਕੋ ਡਾਢੋ ਉਸਤਾਜ ਜੂ। ਅਜਿਹੇ ਭਿਆਨਕ ਸਮੇਂ ਵਿੱਚ ਵੀ ਸਿੱਖ ਜੰਗਬਾਜ਼ਾਂ ਨੇ ਹਾਰ ਨਹੀਂ ਮੰਨੀ। ਕਦੀ ਸਾਹਮਣੇ ਮੱਥੇ, ਕਦੀ ਗੁਰੀਲਾ ਹਮਲੇ ਕਰਦੇ ਰਹੇ, ਕਦੀ ਮਰਦੇ ਰਹੇ, ਕਦੀ ਦੁਸ਼ਮਣ ਨੂੰ ਮਾਰਦੇ ਰਹੇ। ਲਗਭਗ ਇੱਕ ਸੌ ਸਾਲ ਤੱਕ ਇਹ ਖੂਨੀ ਜੰਗ ਚੱਲਦੀ ਰਹੀ। ਸਾਰੇ ਭਾਰਤ ਵਿੱਚ ਇੱਕ ਥਾਂ ਤੋਂ ਆਸ ਦੀ ਕਿਰਨ ਨਜ਼ਰ ਆਉਂਦੀ ਸੀ ਸਿੱਖ ਯੋਧਿਆਂ ਦਾ ਵਿਹਾਰ ਅਤੇ ਕਿਰਦਾਰ ਵੇਖ ਕੇ, ਭਈ ਇਹੀ ਲੋਕ ਹਨ ਜੋ ਸਦੀਆਂ ਤੋਂ ਗਲ ਪਏ ਗੁਲਾਮੀ ਦੇ ਸੰਗਲ ਤੋੜ ਸਕਦੇ ਨੇ। ਇਸੇ ਵਿਸ਼ਵਾਸ ਕਾਰਨ ਲੋਕੀ ਆਪਣੇ ਜੁਆਨ ਪੁੱਤਰਾਂ ਨੂੰ ਸਿੱਖ ਫੌਜਾਂ ਵਿੱਚ ਸ਼ਾਮਲ ਕਰਨਾ ਮਹਾਨ ਪੁੰਨ ਕੰਮ ਸਮਝਦੇ ਸਨ। ਸਦੀਆਂ ਤੋਂ ਸ਼ਰਧਾਵਾਨ ਆਪਣੀਆਂ ਬੇਟੀਆਂ ਮੰਦਰਾਂ ਦੇ ਪੁਜਾਰੀਆਂ ਨੂੰ ਦਾਨ ਕਰਦੇ ਆ ਰਹੇ ਸਨ ਆਪਣਾ ਅਗਲਾ ਜਨਮ ਸੰਵਾਰਨ ਲਈ। ਅਗਲਾ ਜਨਮ ਸੰਵਰਿਆ ਨਹੀਂ, ਬੇਟੀਆਂ ਦਾ ਜਨਮ ਬਰਬਾਦ ਕਰਵਾ ਲਿਆ। ਸਿੱਖ ਸਰਦਾਰ ਐਸ਼ਪਰਸਤੀ ਵਾਸਤੇ ਦਾਨ ਵਿੱਚ ਲੜਕੀਆਂ ਨਹੀਂ ਲੈਂਦੇ ਸਨ, ਜੁਆਨ ਪੁੱਤਰਾਂ ਨੂੰ ਦਾਨ ਵਿੱਚ ਲੈਂਦੇ ਸਨ। ਉਹਨਾਂ ਦੇ ਹੱਥਾਂ ਵਿੱਚ ਤੇਗਾਂ ਫੜਾਉਂਦੇ ਸਨ ਤਾਂ ਕਿ ਇਸੇ ਜਨਮ ਨੂੰ ਸੰਵਾਰਿਆ ਜਾ ਸਕੇ, ਇੱਥੋਂ ਦਾ ਨਰਕ ਖਤਮ ਕੀਤਾ ਜਾ ਸਕੇ। ਦਿੱਲੀ ਅਤੇ ਮੇਰਠ ਤੋਂ ਲੈ ਕੇ ਅਫਗਾਨਿਸਤਾਨ ਦੀਆਂ ਬਰੂਹਾਂ ਤੱਕ ਸਿੰਘ ਜੈਕਾਰੇ ਗਜਾਉਣ ਲੱਗ ਪਏ। ਸਾਰੇ ਉੱਤਰੀ ਭਾਰਤ ਵਿੱਚ ਲੋਕਾਂ ਨੇ ਸਿੱਖਾਂ ਦੀ ਸ਼ਕਤੀ ਨੂੰ ਪ੍ਰਵਾਨ ਕਰਨਾ ਸ਼ੁਰੂ ਕਰ ਦਿੱਤਾ। ਜਾਰਜ ਫਾਰਸਟਰ ਨਾਮ ਦਾ ਇੱਕ ਗੋਰਾ ਬਾਈ ਫਰਵਰੀ ਸਤਾਰਾਂ ਸੌ ਸਤਾਨਵੇਂ ਨੂੰ ਉੱਤਰ ਪ੍ਰਦੇਸ਼ ਦੇ ਇੱਕ ਗੜਵਾਲ ਦੇ ਰਾਜੇ ਦੀ ਮਹਿ ਮਹਿਮਾਨ ਨਿਵਾਜੀ ਵਿੱਚ ਆਇਆ ਹੋਇਆ ਸੀ। ਉਸ ਨੇ ਇਸ ਥਾਂ ਅੱਖੀਂ ਵੇਖੀ ਇੱਕ ਅਤੀ ਸਨਮਾਨਯੋਗ ਘਟਨਾ ਦਾ ਜ਼ਿਕਰ ਕੀਤਾ ਹੈ। ਫਾਰਾਸਟਰ ਦੀ ਲਿਖਤ ਦਾ ਸੰਖੇਪ ਸਾਰ ਕੁਝ ਇਉਂ ਹੈ। ਗੜਵਾਲ ਦਾ ਰਾਜਾ ਆਪਣੇ ਸਿੰਘਾਸਣ 'ਤੇ ਸਜਿਆ ਬੈਠਾ ਸੀ। ਆਲੇ ਦੁਆਲੇ ਅਫਸਰ ਆਪੋ ਆਪਣੀ ਥਾਂ ਬਿਰਾਜਮਾਨ ਸਨ। ਆਪਣੇ ਰਾਜ ਨਾਲ ਸੰਬੰਧਿਤ ਮਸਲੇ ਵਿਚਾਰੇ ਜਾ ਰਹੇ ਸਨ। ਇਤਨੇ ਵਿੱਚ ਇੱਕ ਸੇਵਾਦਾਰ ਨੇ ਰਾਜੇ ਨੂੰ ਕੋਈ ਜ਼ਰੂਰੀ ਖਬਰ ਦਿੱਤੀ ਕਿ ਸਰਕਾਰ ਨੂੰ ਦੋ ਬੰਦੇ ਮਿਲਣਾ ਚਾਹੁੰਦੇ ਨੇ। ਸਾਰਾ ਕੰਮ ਥਾਂਏ ਰੋਕ ਕੇ ਰਾਜੇ ਨੇ ਦੋਵਾਂ ਬੰਦਿਆਂ ਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ। ਇਹ ਦੋਵੇਂ ਬੰਦੇ ਬੜੀ ਰੋਹਬਦਾਰ ਡੀਲ ਡੌਲ ਵਾਲੇ ਸਨ। ਲੰਮੀਆਂ ਦਾੜ੍ਹੀਆਂ, ਸਿਰ 'ਤੇ ਦਸਤਾਰਾਂ, ਸਾਰੇ ਰਵਾਇਤੀ ਹਥਿਆਰ ਇਹਨਾਂ ਦੇ ਕੋਲ ਸਨ। ਰਾਜੇ ਨੇ ਸਮੇਤ ਦਰਬਾਰੀਆਂ ਦੇ ਇਹਨਾਂ ਦੋਵੇਂ ਸਿੱਖਾਂ ਦਾ ਖੜ੍ਹੇ ਹੋ ਕੇ ਸਤਿਕਾਰ ਕੀਤਾ। ਉਹਨਾਂ ਨੂੰ ਆਪਣੇ ਕੋਲ ਬਿਠਾ ਕੇ ਆਉਣ ਦਾ ਕਾਰਨ ਪੁੱਛਿਆ। ਇੱਕ ਸਿੱਖ ਨੇ ਆਉਣ ਦਾ ਕਾਰਨ ਸੁਣਾਇਆ ਕਿ ਸਿੱਖਾਂ ਦਾ ਇੱਕ ਵੱਡਾ ਦਲ ਵਿਗੜੇ ਰਾਜਨੀਤੀਵਾਨਾਂ ਨੂੰ ਸੋਧ ਕੇ ਵਾਪਸ ਪੰਜਾਬ ਵੱਲ ਮੁੜ ਰਿਹਾ ਹੈ। ਅੰਨ, ਬਸਤਰ ਅਤੇ ਕੁਝ ਘੋੜਿਆਂ ਦੀ ਸੇਵਾ ਕਰਵਾ ਦਿਓ। ਤੁਹਾਡੇ ਕੋਲੋਂ ਅਸੀਂ ਦੋਵੇਂ ਆਏ ਹਾਂ, ਬਾਕੀ ਖਾਲਸਾ ਫੌਜ ਨੇੜੇ ਹੀ ਬਾਹਰ ਟਿਕੀ ਹੋਈ ਹੈ। ਰਾਜੇ ਨੇ ਉਸੇ ਵਕਤ ਸੰਬੰਧਿਤ ਅਫਸਰ ਨੂੰ ਬੁਲਾ ਕੇ ਹੁਕਮ ਦੇ ਦਿੱਤਾ। ਸਿੱਖਾਂ ਨੂੰ ਕੁਝ ਨਗਦੀ ਨਜ਼ਰਾਨਾ ਦੇ ਕੇ ਵਿਦਾ ਕੀਤਾ।
ਅੰਨ ਦਾਣੇ ਦੇ ਇੰਚਾਰਜ ਅਫਸਰ ਨੇ ਕੁਝ ਘੋੜੇ, ਅੰਨਦਾਣਾ ਅਤੇ ਕੁਝ ਸੋਨਾ ਆਦਿ ਆਪਣੇ ਬੰਦਿਆਂ ਰਾਹੀਂ ਸਿੱਖਾਂ ਕੋਲ ਪੁੱਜਦਾ ਕਰ ਦਿੱਤਾ। ਦੋਵੇਂ ਸਿੱਖਾਂ ਦੇ ਚਲੇ ਜਾਣ ਤੇ ਮੈਂ ਜਾਰਜ ਫਾਸਟਰ ਨੇ ਜੋ ਲਿਖਿਆ ਹੈ, ਰਾਜੇ ਨੂੰ ਪੁੱਛਿਆ ਕਿ ਇਹ ਲੋਕ ਕੌਣ ਹਨ? ਤੁਸੀਂ ਸਾਰੇ ਜ਼ਰੂਰੀ ਕੰਮ ਰੋਕ ਕੇ ਇਹਨਾਂ ਨੂੰ ਮਿਲਣ ਲਈ ਪਹਿਲਾਂ ਮੌਕਾ ਦੇ ਦਿੱਤਾ, ਫਿਰ ਤੁਸੀਂ ਇਹਨਾਂ ਨੂੰ ਕਾਫੀ ਸਾਰਾ ਧਨ ਅੰਨ ਦੇ ਦਿੱਤਾ, ਇਸ ਦਾ ਕੀ ਕਾਰਨ ਹੈ? ਰਾਜੇ ਨੇ ਦੱਸਿਆ ਕਿ ਇਹ ਸਿੱਖ ਭਰਾ ਹਨ, ਸਿੱਖ ਭਾਈ ਹਨ। ਇਸ ਸਮੇਂ ਉੱਤਰੀ ਭਾਰਤ ਵਿੱਚ ਇਹਨਾਂ ਦੀ ਪੂਰੀ ਚੜ੍ਹਤ ਹੈ। ਭਾਰਤ ਵਾਸੀਆਂ ਨੂੰ ਆਜ਼ਾਦੀ ਦਿਵਾਉਣ ਲਈ ਜੋ ਕੰਮ ਸਾਨੂੰ ਕਰਨਾ ਚਾਹੀਦਾ ਸੀ, ਉਹ ਕਾਰਜ ਸਿੱਖ ਕਰ ਰਹੇ ਹਨ। ਅਸੀਂ ਬੜੇ ਕਮਜ਼ੋਰ ਦਿਲ ਦੇ ਬੰਦੇ ਹਾਂ, ਇਹਨਾਂ ਨਾਲ ਜੰਗ ਵਿੱਚ ਸ਼ਾਮਲ ਹੋ ਕੇ ਲੜ ਤਾਂ ਨਹੀਂ ਸਕਦੇ, ਪਰ ਅੰਨ ਦਾਣੇ ਦੀ ਸੇਵਾ ਤਾਂ ਅਸੀਂ ਕਰ ਹੀ ਸਕਦੇ ਹਾਂ। ਮੈਂ ਇਹਨਾਂ ਦੇ ਉਪਕਾਰਾਂ ਲਈ ਇਹਨਾਂ ਦਾ ਰਿਣੀ ਹਾਂ, ਇਹਨਾਂ ਦਾ ਧੰਨਵਾਦੀ ਹਾਂ। ਫਾਰਾਸਟਰ ਨੇ ਉਸੇ ਵਕਤ ਕਿਹਾ ਜੋ ਉਸਦੇ ਸਫ਼ਰਨਾਮੇ ਵਿੱਚ ਦਰਜ ਹੈ, ਜੇ ਸਿੱਖ ਇਸ ਕਿਰਦਾਰ ਦੇ ਮਾਲਕ ਹਨ ਤਾਂ ਬਹੁਤ ਛੇਤੀ ਇਹ ਬਾਦਸ਼ਾਹਤ ਕਾਇਮ ਕਰ ਲੈਣਗੇ। ਦੇਸ਼ ਇਹਨਾਂ ਦੇ ਰਾਜ ਅਧੀਨ ਆਉਣ ਹੀ ਵਾਲਾ ਹੈ। ਜਦੋਂ ਕੋਈ ਜਨ ਸਮੂਹ ਇੰਨੇ ਉੱਚੇ ਆਚਰਣ ਦੀ ਲਾਮਿਸਾਲ ਬਹਾਦਰੀ ਦਾ ਸਬੂਤ ਪੇਸ਼ ਕਰ ਦੇਵੇ, ਫਿਰ ਉਸ ਨੂੰ ਰਾਜ ਸਥਾਪਿਤ ਕਰਨ ਤੋਂ ਕੋਈ ਤਾਕਤ ਨਹੀਂ ਰੋਕ ਸਕਦੀ। ਕਾਸ਼ ਮੈਂ ਸਿੱਖ ਹੁੰਦਾ, ਇਹਨਾਂ ਵਰਗਾ ਮੇਰਾ ਵੀ ਸਨਮਾਨ ਹੁੰਦਾ, ਕਾਸ਼। ਬਾਈ ਫਰਵਰੀ ਸਤਾਰਾਂ ਸੌ ਸਤਾਨਵੇਂ ਨੂੰ ਫਾਰਸਟਰ ਨੇ ਇਹ ਭਵਿੱਖਬਾਣੀ ਕੀਤੀ ਸੀ। ਸਿਰਫ ਦੋ ਸਾਲ ਦੇ ਸਮੇਂ ਅੰਦਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ 'ਤੇ ਸਿੱਖ ਰਾਜ ਦਾ ਝੰਡਾ ਝੁਲਾ ਦਿੱਤਾ ਸੀ। ਸਿੱਖ ਰਾਜ ਦੀ ਸਥਾਪਨਾ ਕਰਕੇ ਪੰਜ ਸੌ ਸਾਲਾਂ ਤੋਂ ਗੁਲਾਮੀ ਦਾ ਗਲ ਪਿਆ ਜੂਲਾ ਉਤਾਰ ਸੁੱਟਿਆ ਸੀ। ਕਿੰਨਾ ਦੂਰ ਅੰਦੇਸ਼ ਸੀ ਇਹ ਪਰਦੇਸੀ ਗੋਰਾ ਯਾਤਰੂ, ਜਿਸ ਨੇ ਇੱਕੋ ਮਿਲਣੀ ਵਿੱਚ ਸਿੱਖਾਂ ਦੀ ਤਾਕਤ ਨੂੰ ਪਛਾਣ ਲਿਆ ਸੀ। ਉਸ ਤਰ੍ਹਾਂ ਦੀ ਸਿਆਣਪ ਅਤੇ ਦਲੇਰੀ ਨੇ ਸਿੱਖਾਂ ਦਾ ਬੋਲਬਾਲਾ ਚਾਰੇ ਪਾਸੇ ਕਰਵਾਇਆ ਸੀ। ਜੇ ਕੁਝ ਮੁੜ ਪ੍ਰਾਪਤ ਕਰਨਾ ਹੋਵੇ ਤਾਂ ਉਹੀ ਵਿਹਾਰ ਤੇ ਉਹੀ ਕਿਰਦਾਰ ਮੁੜ ਵਿਕਸਿਤ ਕਰਨਾ ਪਵੇਗਾ, ਵਰਨਾ ਪ੍ਰਾਪਤੀ ਕੋਈ ਨਹੀਂ ਹੋਣੀ। ਲੋਕਾਂ ਦੇ ਦਿਲਾਂ ਵਿੱਚ ਰਾਜ ਕਰਨਾ ਪਹਿਲਾਂ ਜ਼ਰੂਰੀ ਹੈ, ਧਰਤੀ ਦੇ ਉੱਤੇ ਰਾਜ ਤਾਂ ਬਾਅਦ ਵਿੱਚ ਹੁੰਦਾ ਹੈ। ਸਤਿਗੁਰੂ ਦਾ ਫਰਮਾਨ ਹੈ, ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਪ੍ਰਧਾਨ ਕੀਏ। ਪਾਰਸ ਭੇਟ ਪਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ। ਪਾਰਸ ਭੇਟ ਪਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ।
ਪੰਨਾ ਗਿਆਰਾਂ ਸੌ ਬਹੱਤਰ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।